ਮੇਰੀ ਗੱਲ ਸੁਣ ਜਸਵਿੰਦਰ, ਮੈਂ ਨਾ ਜਰਾ ਕੰਮ ਚੱਲਿਆ ਵਾਂ ਕਿਸੇ ਦੇ ਨਾਲ।
ਹਾਂਜੀ। ਤੇ ਗੱਲ ਸੁਣੋ, ਤੁਸੀਂ ਕੰਮ ਚੱਲ ਚੱਲੇ ਤੇ ਕੁੜੀ ਦਾ ਫੋਨ ਆਇਆ, ਉਹਨੇ ਆਉਣਾ ਵਾ ਤੇ ਤੁਸੀਂ ਘਰੋਂ ਚੱਲ ਜਾਓ।
ਕਿਹੜੀ ਕੁੜੀ ਨੇ?
ਜੱਸ ਨੇ।
ਤੇ ਕੋਈ ਨਹੀਂ, ਆਉਂਦੇ ਆਉਂਦੇ ਆ ਤੇ ਘਰ ਹੀ ਆਉਣਾ ਉਹਨਾਂ, ਕੋਈ ਨਹੀਂ।
ਤੇ ਕੋਈ ਗੱਲਬਾਤ ਕਰੋਗੇ ਘਰ ਹੋਗੇ ਤੇ ਜੇ ਤੁਸੀਂ ਨਾ ਘਰ ਹੋਏ ਤੇ ਮੈਂ ਗੱਲਬਾਤ ਉਹਨਾਂ ਵਿਚਾਰੀ ਨਾਲ ਕਿਹੜੀ ਕਰੂੰਗੀ?
ਲੈ ਲੈ ਦੱਸ, ਮੈਂ ਕਾਹਦੀ ਗੱਲ ਕਰਨੀ ਆ? ਜਿਹੜੀ ਗੱਲ ਕਰਨੀ ਤੂੰ ਕਰ ਲਈ ਉਹਨਾਂ ਨਾਲ, ਉਹ ਕਿਹੜੇ ਬਗਾਨੇ ਆ?
ਉਹ ਨਹੀਂ, ਨਾਲੇ ਕੋਈ ਚਾਹ ਪਾਣੀ ਦਾ ਵੀ ਸਮਾਨ ਲਿਆ ਕੇ ਦਿਓ, ਇਹ ਨਹੀਂ ਹੁੰਦਾ ਵੀ ਤੁਸੀਂ ਚੱਲ ਜਾਓ, ਮੈਂ ਮੁੜ ਕੇ ਮਗਰ ਫੋਨ ਲਾਵਾਂ ਤੇ ਤੁਸੀਂ ਫੋਨ ਨਾ ਚੁੱਕੋ।
ਓਹੋ, ਚਾਹ ਪਾਣੀ ਨੂੰ ਉਹ ਕਿਹੜੇ ਬਗਾਨੇ ਆ? ਨਾ ਪਹਿਲੀ ਵਾਰੀ ਆਉਣਾ ਵਾ, ਅੱਗੇ ਕਿੰਨੀ ਵਾਰੀ ਆਏ ਆ।
ਪਰ ਚੱਲ ਤੁਸੀਂ ਨਾ ਜਾਓ, ਫਿਰ ਵੀ ਮੇਰੀ ਗੱਲ ਮੰਨ ਲਿਓ ਓਦਾਂ।
ਹੁਣ ਮੈਂ ਉਹਨੂੰ ਹਾਂ ਕੀਤੀ, ਫਿਰ ਨਾ ਕਰਕੇ ਆਵਾਂ?
ਜਾ ਕੇ ਨਾ ਜਾਂ ਤਾਂ ਫੋਨ ਕਰ ਦਿਓ ਤੇ ਜਾਂ ਉਹਦੇ ਘਰ ਜਾ ਕੇ ਜਵਾਬ ਦਿਓ।
ਫੋਨ ਉਹਦਾ ਲੱਗਣ ਨਹੀਂ ਕੱਢਿਆ।
ਤੇ ਜਵਾਬ ਦਿਓ ਫਿਰ ਜਾ ਕੇ, ਕੁਛ ਨਹੀਂ ਹੁੰਦਾ, ਦੱਸ ਦਿਓ ਵੀ ਮੇਰੀ ਕੁੜੀ ਨੇ ਆਉਣਾ।
ਚਲੋ ਉਹਨੂੰ ਮੈਂ ਮੈਂ ਕਿਹਾ ਉਹਨਾਂ ਨੂੰ ਵੀ ਘਰ ਪ੍ਰਾਹੁਣੇ ਆਉਣ ਲੱਗੇ ਆ। ਕਰੋ ਫਿਰ ਕੰਮ ਕਰ।
ਠੀਕ ਹੈ ਠੀਕ ਹੈ, ਮੈਂ ਦਵਾ ਦਵ ਕੰਮ ਕਰਕੇ ਤੇ ਵਿਹਲੀ ਹੋ ਜਾ।
ਹੈਂ।
ਨਾ ਪੁੱਤ, ਤੂੰ ਅੰਦਰਾਂ 'ਚ ਹੱਥ ਮਾਰ ਲੈ। ਵੇਖ ਲੈ, ਏਡਾ ਚਲਾਕ ਆ ਨਾ, ਪਤਾ ਵੀ ਲੱਗ ਗਿਆ ਵੀ ਕੁੜੀ ਨੇ ਆਉਣਾ ਤੇ ਫੇਰ ਘਰੋਂ ਬਹਾਨੇ ਨਾਲ ਨਿਕਲਣ ਡੇ ਨੇ। ਤਾਂ ਹੀ ਮੈਂ ਦੱਸ ਦਿੱਤਾ ਵੀ ਜਾਣਗੇ ਤਾਂ ਨਾ ਹੁਣ।
ਮੰਮੀ, ਅੰਦਰ ਤੇ ਸਾਰੀ ਸਫਾਈ ਹੋ ਗਈ ਆ, ਹੋਰ ਦੱਸੋ ਮੈਂ ਕੀ ਕਰਾਂ?
ਚੱਲ ਚੰਗਾ ਵਾ, ਉਹ ਪ੍ਰਾਹੁਣੇ ਆਉਣ ਡਏ ਨੇ ਤੇ ਇੱਕ ਵਾਰੀ ਮੈਂ ਤਾਂ ਕਹਿੰਦੀ ਚੱਜ ਨਾਲ ਹੱਥ ਹੁੱਥ ਮਾਰ ਲਾ।
ਪ੍ਰਾਹੁਣੇ ਮੰਮੀ ਕਿਹੜੇ ਆਉਂਦੇ?
ਲੈ ਸ਼ਦੈਣੇ, ਜੱਸ ਆਉਣ ਡਈ ਆਪਣੀ, ਨਾਲ ਪ੍ਰਾਹੁਣਾ ਆਉਣ ਡਿਆ।
ਉਹਨਾਂ ਨੇ ਮੰਮੀ ਕੀ ਕਰਨ ਆਉਣਾ ਵਾ?
ਉਹ ਆਉਣ ਡਏ ਵੀ ਕੋਈ ਗੱਲਬਾਤ ਕਰਾਂਗੇ ਤੇ ਚੱਲ ਤੈਨੂੰ ਲੈ ਜਾਂਗੇ।
ਮੰਮੀ, ਰਹਿਣ ਦੇਣਾ ਸੀ ਚਾਰ ਦਿਨ ਹੋਰ, ਸਗੋਂ ਉਹਨਾਂ ਦੀ ਅਕਲ ਟਿਕਾਣੇ ਆਉਂਦੀ।
ਅਕਲ ਉਹਨਾਂ ਦੀ ਨਹੀਂ ਟਿਕਾਣੇ ਆਈ, ਅਕਲ ਮੇਰੀ ਟਿਕਾਣੇ ਆਈ ਆ। ਤੇ ਚੁੱਪ ਕਰਕੇ ਨਾ ਤੇ ਜਾ ਕੇ ਜਿਹੜੀ ਲੀੜੇ ਲਾੜੇ ਜੇ ਚੰਗੇ ਪਾਉਣੇ ਆ ਤੇ ਪਾ ਲਾ, ਨਹੀਂ ਤਾਂ ਉਦਾਂ ਤਾਂ ਵੀ ਠੀਕ ਆ। ਤੇ ਉਹਨਾਂ ਨੇ ਆਉਣਾ ਵਾ ਤੇ ਮਾੜੀ ਚੰਗੀ ਨਾ ਕਰੀ, ਤੇਰਾ ਪਿਓ ਗੱਲ ਕਰੇ ਜਾਂ ਮੈਂ ਕਰਾਂ, ਤੂੰ ਨਹੀਂ ਕੂਣਾ ਬਸ।
ਚੰਗਾ ਠੀਕ ਆ।
ਇਹ ਨਾ ਹੋਏ ਵੀ ਤੂੰ ਕੋਈ ਗੱਲ ਕਰਦੇ, ਮੈਂ ਤੇਰੀ ਉੱਥੇ ਜ਼ਬਾਨ ਟੁੱਕ ਦੇਣੀ।
ਠੀਕ ਆ।
ਆਹ ਸੜੀ ਮੱਥੇ ਵਹਿੰਦੀ ਆ ਮੇਰੇ ਵੱਲ, ਏਦਾਂ ਹੀ ਉੱਥੇ ਕਰਦੀ ਹੋਣੀ ਆ।
ਹੁਣ ਮੇਰੀ ਸੁਣ ਗੱਲ, ਠੀਕ ਆ?
ਹਾਂਜੀ।
ਇੱਥੇ ਕੋਈ ਬਹੁਤੀ ਗੱਲ ਨਾ ਕਰੀ, ਠੀਕ ਆ? ਜੇ ਬੋਲਣਗੇ ਵੀ ਨਾ ਤੇ ਗੁੱਸਾ ਨਹੀਂ ਕਰਨਾ ਕਿਸੇ ਵੀ ਗੱਲ ਦਾ। ਅਸੀਂ
ਨਹੀਂ ਨਹੀਂ, ਮੈਂ ਕਾਹਦਾ ਗੁੱਸਾ ਕਰਨਾ ਵਾ।
ਠੀਕ ਆ ਨਾ, ਅਸੀਂ ਰਿਸ਼ਤਾ ਬਚਾਉਣ ਆਏ ਆ, ਨਾ ਕਿ ਤੜਾਉਣ ਆਏ ਆ, ਠੀਕ ਆ?
ਕੋਈ ਨੀ ਕੋਈ ਨੀ, ਆ ਜਾਓ, ਕਰਦੇ ਆ ਗੱਲ, ਵੇਖਦੇ ਆ ਕੀ ਹਿਸਾਬ ਕਿਤਾਬ।
ਆਹੋ, ਜ਼ਿਆਦੀ ਗੱਲ ਸਾਡੀ ਇਹ ਹੋਣੀ ਚਾਹੀਦੀ ਆ ਕਿ ਕੁੜੀ ਘਰ ਖੜਨੀ ਆ ਅਸੀਂ, ਠੀਕ ਆ?
ਠੀਕ ਹੈ ਠੀਕ।
ਲੈ ਪ੍ਰਾਹੁਣੇ ਆਏ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ ਮੰਮੀ,
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਠਾਕ ਜੇ?
ਵਧੀਆ ਵਧੀਆ। ਤੇ ਪੁੱਤ ਤੂੰ ਮੰਮੀ ਡੈਡੀ ਨੂੰ ਨਾਲ ਲੈ ਆਉਣਾ ਸੀ।
ਮੈਂ ਕਿਹਾ ਸੀ ਪਰ ਗੱਡੀ ਕੋਈ ਮੰਗ ਕੇ ਲੈ ਗਿਆ ਸੀ, ਤਾਂ ਕਰਕੇ ਨਹੀਂ ਲਿਆਂਦਾ ਨਾਲ।
ਅੱਛਾ ਅੱਛਾ, ਤੇ ਹੋਰ ਘਰ ਪਰਿਵਾਰ ਪੁੱਤ ਸਾਰੇ ਠੀਕ ਠਾਕ ਆ ਨਾ?
ਹਾਂਜੀ ਹਾਂਜੀ, ਸਾਰੇ ਵਧੀਆ, ਤੁਸੀਂ ਦੱਸੋ?
ਚਲ ਆਜੋ ਬੈਠੋ ਹੁਣ।
ਹਾਂਜੀ।
ਚਲੋ।
ਮੈਂ ਤਾਂ ਨਹੀਂ, ਅੰਦਰ ਹੀ ਆਜੋ, ਠੰਡ ਬੜੀ ਹੈ।
ਨਾ ਨਾ, ਇੱਥੇ ਬਹਿ ਜਾਣਾ, ਇੱਥੇ ਲੈ ਆਓ ਕੁਰਸੀਆਂ।
ਨਹੀਂ, ਇੱਥੇ ਲੈ ਆਓ ਕੁਰਸੀ, ਇੱਥੇ ਬਹਿ ਜਾਂਦੇ।
ਅੱਛਾ ਲਿਆਉਣੀ ਪੁੱਤ, ਫਿਰ ਮੈਂ ਲਿਆਉਣੀ। ਨਾ ਪੁੱਤ, ਤੇਰੀ ਭੈਣ ਆਈ ਬਾਹਰ ਆ। ਆ ਲਓ ਬੈਠੋ।
ਸਤਿ ਸ਼੍ਰੀ
ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕਿੱਦਾਂ ਨਾ?
ਵਧੀਆ, ਹੋਰ ਘਰੇ ਸਾਰੇ ਠੀਕ ਠਾਕ?
ਹਾਂ ਹਾਂ, ਠੀਕ ਆ, ਵਧੀਆ।
ਤੁਸੀਂ ਬਹੁਤ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਕੋਈ ਨਹੀਂ, ਚਾਹ ਪੀਨੇ ਆ, ਬਹਿ ਜਾ ਅਜੇ।
ਬਹਿ ਜਾਓ ਹਲੇ ਆਓ।
ਕੋਈ ਨਹੀਂ, ਠੀਕ।
ਜਾ ਨਹੀਂ ਤਾਂ ਕੁਰਸੀ ਫੜ ਲਿਆ।
ਆ ਜਾ, ਲੈ ਆ ਚੇਅਰ।
ਹਾਂ ਬੈਠੀ, ਡੈਡੀ ਤੇਰੇ ਗਏ, ਇੱਥੋਂ ਬੈਠੇ ਹੈਗੇ ਹੁਣੇ ਹਜੇ ਗਏ।
ਡੈਡੀ ਕਿੱਥੇ ਗਏ ਆ?
ਡੈਡੀ ਪੁੱਤ ਤੇਰੇ ਪਿੰਡ ਦੇ ਸਰਪੰਚ ਨੂੰ ਕੋਈ ਕੰਮ ਸੀ, ਉਹਦਾ ਫੋਨ ਆ ਗਿਆ ਤੇ ਬਸ ਹੋ ਸਕਦਾ ਹੁਣੇ ਆ ਜਾਣ ਤੁਹਾਡੇ ਬੈਠੇ ਬੈਠਿਆਂ ਤੇ।
ਅੱਛਾ ਅੱਛਾ ਅੱਛਾ, ਠੀਕ ਆ।
ਚਲੋ,
ਹੋਰ ਕੋਈ ਗੱਲਬਾਤ ਸੁਣਾ ਸਹੁਰਿਆਂ ਦੀ ਆਪਣੇ ਦੀ।
ਬਸ ਬਸ, ਠੀਕ ਆ, ਸਾਰੇ ਵਧੀਆ।
ਹਾਂ,
ਹਾਂਜੀ।
ਤੁਸੀਂ ਦੱਸੋ ਮੰਮੀ ਆਪਣੀਆਂ ਕਿੱਦਾਂ, ਠੀਕ ਆ?
ਅਸੀਂ ਵੀ ਠੀਕ ਠਾਕ। ਤੇ ਪਿੰਦਰ ਕੀ ਕਰਦਾ ਹੁੰਦਾ?
ਪਿੰਦਰ ਵੀ ਬਸ ਠੀਕ ਆ।
ਹਾਂ,
ਹਾਂਜੀ, ਘਰੇ ਹੀ ਗਏ।
ਜਾਂਦੇ ਆ ਡਿਊਟੀ ਤੇ।
ਅੱਛਾ ਅੱਛਾ, ਚੱਲ ਵਧੀਆ ਵਾ ਕੇ।
ਹਾਂਜੀ। ਬਿਲਕੁਲ।
ਪੁੱਤ ਇੱਕ ਗੱਲ ਕਵਾਂ, ਗੁੱਸਾ ਤਾਂ ਨਾ ਕਰੇਗਾ?
ਨਹੀਂ ਨਹੀਂ ਮੰਮੀ, ਦੱਸੋ ਗੱਲ।
ਪੁੱਤ ਵੇਖ ਠੰਡ ਕਿੰਨੀ ਆ ਤੇ ਤੂੰ ਨੰਗੇ ਸਿਰ ਆਇਆ ਵਾ, ਕੋ ਸਿਰ ਤੇ ਬੰਨਣਾ ਸੀ ਪੱਗ ਤੇ ਬੰਨ ਦੋ ਕਮ ਸੇ ਕਮ, ਨਾਲੇ ਕਿੰਨੀ ਸੋਹਣੀ ਲੱਗਦੀ, ਕਿੰਨਾ ਟੌਰ ਹੁੰਦਾ ਪੱਗ ਨਾਲ।
ਹਾਂਜੀ।
ਵੀ ਪੱਗ ਕੀ ਬੰਨਣੀ ਆ ਫਿਰ, ਆ ਟੋਰ ਕਿਹਨੇ ਕੱਢਣੀ ਆ ਵਾਲਾਂ ਦੀ?
ਚੱਲ ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਏਦਾਂ ਦਾ ਵਾ, ਪਰ ਤੂੰ ਮੇਰਾ ਪੁੱਤ ਜਦੋਂ ਆਉਣਾ ਨਾ ਪੱਗ ਬੰਨ ਕੇ ਆਇਆ ਕਰ, ਸੋਹਣਾ ਲੱਗੇਗਾ।
ਹਾਂਜੀ। ਨਹੀਂ, ਮੈਂ ਪੱਗ ਬੰਨ੍ਹ ਕੇ ਆਇਆ ਕਰੂੰਗਾ ਤੋਂ।
ਹੈਂ,
ਹਾਂਜੀ।
ਨਹੀਂ, ਵਧੀਆ ਲੱਗਦੀ ਆ ਪੱਗ ਬੰਨਣੀ।
ਨਾਲੇ ਠੰਡ ਤੋਂ ਬਚਾਅ ਹੁੰਦਾ ਵਾ।
ਹਾਂਜੀ।
ਚਲੋ ਆ ਲੈ ਤੇਰੇ ਡੈਡੀ ਆ ਹੀ ਗਏ ਈ।
ਲੈ ਬਈ ਆ ਗਈ ਆ ਕੁੜੀਏ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਡੈਡੀ।
ਹਾਂਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਕਿੱਦਾਂ ਸਿਹਤਾਂ, ਤੁਸੀਂ ਦੱਸੋ?
ਵਧੀਆ, ਹੋਰ ਸੁਣਾਓ?
ਬਹਿ ਜਾਓ ਡੈਡੀ, ਤੁਸੀਂ ਇੱਥੇ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਵਧੀਆ, ਠੀਕ ਆ।
ਬਣਾ ਲਓ ਬਣਾ ਲਓ।
ਜਾ ਮੇਰੀ ਧੀ ਬਣਾ ਲਿਆ। ਹੈਂ,
ਕਦੋਂ ਕਦੇ ਆਏ ਹੋ?
ਬਸ ਥੋੜਾ ਟਾਈਮ ਹੀ ਹੋਇਆ ਜੇ ਆਇਆਂ ਨੂੰ।
ਹੁਣੇ ਆਏ ਬਸ।
ਅੱਛਾ, ਹੋਰ ਠੀਕ ਠਾਕ ਪਿੰਡ ਸਭ?
ਹਾਂਜੀ।
ਹਾਂਜੀ।
ਹਾਂਜੀ, ਸਾਰੇ ਠੀਕ ਆ, ਵਧੀਆ।
ਭਾਜੀ ਤੇ ਭੈਣ ਜੀ ਠੀਕ ਆ?
ਹਾਂਜੀ।
ਹਾਂਜੀ, ਉਹ ਵੀ ਠੀਕ ਆ।
ਪਿੰਦਰ ਵੀ ਠੀਕ ਠਾਕ ਆ?
ਹਾਂਜੀ, ਉਹ ਵੀ ਠੀਕ ਆ, ਜਾਂਦਾ ਡਿਊਟੀ ਤੇ।
ਜਾਂਦਾ ਆਪਣੇ ਕੰਮ ਤੇ?
ਹਾਂਜੀ, ਬਿਲਕੁਲ।
ਚਲੋ ਵਧੀਆ, ਬਣਾਓ ਫਿਰ ਚਾਹ ਪਾਣੀ ਤੇ ਪਿਆਓ।
ਹਾਂਜੀ।
ਹੈਂ,
ਇਹ ਗਈ ਹੈ ਕੁੜੀ ਬਣਾਉਣ।
ਹੂੰ।
ਠੀਕ ਆ ਠੀਕ ਆ। ਹੋਰ ਫਸਲਵਾੜੀ ਠੀਕ ਆ?
ਹੋਰ ਹਾਂਜੀ, ਉਹ ਵੀ ਠੀਕ ਆ। ਤੇ ਬਾਕੀ ਤੇ ਦੱਸ ਕੀਤੀ ਮੰਮੀ ਨੇ ਕਾਲ ਤੇ ਅਸੀਂ ਆਏ।
ਅੱਛਾ।
ਹਾਂਜੀ। ਤੇ ਮੈਂ ਕਿਹਾ ਕੋਈ ਨੀ।
ਓਏ ਆਹੋ, ਇਹ ਵੀ ਆਖਣ ਡਈ ਵੀ ਹੁਣ ਆਹ ਕੁੜੀ ਇੱਥੇ ਘਰ ਬੈਠੀ ਆ, ਸ਼ਦੈਣ ਨਿਆਣੀ ਹੈਗੀ ਆ।
ਹਾਂਜੀ।
ਨਾਲੇ ਜੱਸ ਨੂੰ ਤਾਂ ਪਤਾ ਹੀ ਇਹਦਾ ਥੋੜਾ ਜਿਹਾ ਸੁਭਾਅ ਹੀ ਇਸ ਤਰ੍ਹਾਂ ਦਾ ਵਾ, ਜ਼ਿਆਦਾ ਨਿੱਕੀ ਹੈਗੀ ਤੇ ਛਿੰਦੀ ਲਾਡਲੀ ਰੱਖ ਛੜੀ ਤੇ ਉਹ ਕੰਮ ਹੁਣ ਅੱਗੇ ਕਰਦੀ ਹੈ।
ਹੂੰ।
ਨਾਲੇ ਪੁੱਤ ਹੁਣ ਇਹ ਗੱਲ ਵਾ ਵੀ ਇਦਾਂ ਆਪਾਂ ਚੰਗੇ ਥੋੜਾ ਲੱਗਨੇ ਆ। ਹੁਣ ਜੇ ਤੂੰ ਉੱਥੇ ਠੀਕ ਠਾਕ ਰਵੇਂ, ਇਹ ਇੱਥੇ ਆਣ ਕੇ ਬੈਠੀ ਆ, ਠੀਕ ਆ ਕਿ ਨਹੀਂ? ਸਾਡੀ ਬਦਨਾਮੀ ਤਾਂ ਉਨੀ ਆ ਨਾ।
ਨਹੀਂ ਡੈਡ ਜੀ, ਇਹਨੂੰ ਕਿਹਾ ਕਿ ਨਹੀਂ ਇੱਥੇ ਆਉਣ ਨੂੰ, ਪਹਿਲੀ ਗੱਲ ਇੰਨਾ ਉਦਣ ਇਹਨੂੰ ਰੋਕਦੇ ਹੀ ਨਾ ਲੜਾਈ ਹੋਈ ਤੇ ਅਸੀਂ ਕਿਹਾ ਵੀ ਚੱਲ ਤੂੰ ਹੀ ਥੋੜੀ ਜਿਹੀ ਠੰਡੀ ਹੋ ਜਾ, ਇਹ ਵੀ ਨਹੀਂ ਹੋਈ।
ਗਲਤ। ਉਹ ਮੈਂ ਪਿੰਦਰ ਨੂੰ ਵੀ ਕਿਹਾ ਵੀ ਚੱਲ ਪੁੱਤ ਇਹਨੂੰ ਨਾਲ ਹੀ ਲੈ ਕੇ ਜਾ, ਤੇ ਉਹ ਵੀ ਫਿਰ ਉਦੋਂ ਮੰਨਿਆ ਨਹੀਂ। ਤੇ ਮੈਂ ਕਿਹਾ ਵੀ ਹੁਣ ਜਵਾਈ ਭਾਈ ਆ, ਮੈਂ ਇਹਦੇ ਨਾਲ ਕੋਈ ਮਾੜੀ ਚੰਗੀ ਕਰਦਾ ਚੰਗਾ ਨਹੀਂ ਲੱਗਦਾ, ਹਨਾ? ਨਾਲੇ ਗਲਤੀਆਂ ਤੇ ਆਪਣੀ ਕੁੜੀ ਦੀਆਂ ਵੀ ਸੀ, ਇਹ ਕਰਕੇ ਫਿਰ ਮੈਂ ਵੀ ਚੁੱਪ ਰਿਹਾ।
ਨਹੀਂ ਨਹੀਂ। ਹਾਂਜੀ।
ਹੁਣ ਉਹ ਵੀ ਡੈਡੀ ਜੀ ਸਾਡੇ ਪਰਿਵਾਰ 'ਚ ਨਹੀਂ ਬਹਿੰਦਾ। ਗਾਂਹ ਡੈਡੀ ਵੀ ਆਵਾਜ਼ ਮਾਰ ਕੇ ਲੈ ਕੇ ਆਏ, ਮੰਮੀ ਕੇ ਆਵਾਜ਼ ਮਾਰ ਕੇ ਲੈ ਕੇ ਆਉਣ, ਘੜੀ ਬਹਿੰਦਾ ਵਾ, ਆਪਣੀ ਡਿਊਟੀ ਤੇ ਆਉਂਦਾ, ਰੋਟੀ ਪਾਣੀ ਖਾ ਕੇ ਸੌਂ ਕੇ ਤੇ ਬਾਅਦ 'ਚ ਫੇਰ ਡਿਊਟੀ ਤੇ ਚੱਲ ਜਾਂਦਾ।
ਪਰ ਟੈਨਸ਼ਨ ਤੇ ਹੁੰਦੀ ਆ ਨਾ ਬੰਦੇ ਨੂੰ।
ਤੇ ਉਹ ਸਾਨੂੰ ਵੀ ਉਹਦੇ ਮੂੰਹ ਤੋਂ ਪਤਾ ਲੱਗਦਾ ਵਾ ਕਿੰਨੀ ਕੁ ਟੈਨਸ਼ਨ ਵਾ ਉਹਨੂੰ, ਪਰ ਇਹ ਹੁਣ ਕੀ ਕਰੇ।
ਬੰਦਾ ਤਾਂ ਤਾਂ ਹੀ ਖੁਸ਼ ਹੁੰਦਾ ਨਾ ਜੇ ਉਹਦਾ ਸਾਰਾ ਪਰਿਵਾਰ ਖੁਸ਼ ਹੋਵੇ, ਨਾਲ ਹੋਵੇ।
ਹੂੰ, ਬਿਲਕੁਲ ਜੀ।
ਠੀਕ ਹੈ ਕਿ ਨਹੀਂ?
ਹਾਂਜੀ।
ਤੇ ਪਰ ਇਹ ਆ ਵੀ ਚਲੋ ਨਿਆਣੇ ਗਲਤੀਆਂ ਕਰ ਵੀ ਜਾਂਦੇ ਆ, ਤੇ ਮੈਂ ਨਾ ਵੀ ਗਲਤੀ ਨੂੰ ਸੁਧਾਰਨਾ ਚਾਹੀਦਾ ਵਾ, ਗਾਂਹ ਨਾ ਕੋਈ ਗੱਲ ਹੋਵੇ।
ਹਾਂਜੀ।
ਚੱਲ
ਠੀਕ ਆ ਕਿ ਨਹੀਂ?
ਨਹੀਂ, ਤੁਸੀਂ ਇਹਨੂੰ ਸਮਝਾਉਣਾ ਸੀਗਾ ਵੀ ਹਾਂ ਵੀ ਗ- ਅੱਗੇ ਤੋਂ ਕੋਈ ਗਲਤੀ ਨਾ ਕਰੇ ਉੱਥੇ।
ਪੁੱਤ ਜੇ ਇਹਨੇ ਗਲਤੀ ਕੀਤੀ ਹੈ ਨਾ,
ਤੇ ਜਿੱਦਾਂ ਇਹ ਬੋਲਦੀ ਆ ਨਾ ਮੰਮੀ ਮੰਮੀ ਦੇ ਸਾਹਮਣੇ, ਇਹਨੂੰ ਕਹੋ ਵੀ ਉੱਥੇ ਬੋਲਿਆ ਨਾ ਕਰੇ ਇਦਾਂ।
ਨਹੀਂ, ਹੁਣ ਤੇ ਹੂੰ
ਇਹ ਤੇ ਮੈਨੂੰ ਨਹੀਂ ਉੱਥੇ ਕੁਝ ਵੀ ਸਮਝਦੀ ਹੈਗੀ, ਮੈਨੂੰ ਕਹਿੰਦੀ ਆ ਵੀ ਤੂੰ।
ਨਹੀਂ ਪੁੱਤ, ਨਹੀਂ, ਹੁਣ ਨਹੀਂ ਇਹੋ ਜਿਹੀ ਗੱਲ ਕੋਈ ਵੀ ਕਰਦੀ। ਇਹਦੀ ਮਾਂ ਨੇ ਵੀ ਬੜਾ ਸਮਝਾਇਆ ਵਾ ਤੇ ਹੁਣ ਠੀਕ ਹੀ ਰਹੂਗੀ।
ਹਾਂਜੀ।
ਤੇ ਹੁਣ ਇਹ ਆ ਵੀ ਕਿਸੇ ਤਰ੍ਹਾਂ ਕਰ ਕਰਾ ਕੇ ਨਾ ਤੇ ਤੁਸੀਂ ਇਹਨੂੰ ਉੱਥੇ ਖੜੋ ਤੇ ਆਪਣੇ ਘਰ ਰਵੇ। ਇੱਥੇ ਜਦੋਂ ਮਰਜ਼ੀ ਆਓ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ।
ਨਾਲੇ ਪੁੱਤ ਤੁਸੀਂ ਹੁਣ ਵੱਡੇ ਜੇ, ਜੇ ਇਹ ਨਿਆਣਪੁਣਾ ਕਰਦੀ ਵੀ ਆ ਨਾ ਤੇ ਇਹਨੂੰ ਉੱਥੇ ਹੀ ਸਮਝਾਈਦਾ ਹੁੰਦਾ, ਘਰੋਂ ਪੈਰ ਨਹੀਂ ਪੁੱਟਣ ਦੇਈਦਾ ਹੁੰਦਾ।
ਵੇਖੋ ਮੰਮੀ ਜੀ, ਤੁਸੀਂ ਵੀ ਸਿਆਣੇ ਜੀ, ਹੁਣ ਮੰਮੀ ਵੀ ਸਾਡੀ ਵੇਖੋ ਬਜ਼ੁਰਗ ਹੋਈ ਹੈ, ਠੀਕ ਆ ਜੀ, ਮਾੜਾ ਮੋਟਾ ਦਵਾਈ ਪਾਣੀ ਕਿਸੇ ਦਾ ਵੀ ਚੱਲਦਾ ਅੱਜ ਕੱਲ੍ਹ ਬੁੱਢੇ ਬੰਦੇ।
ਹਾਂ ਹਾਂਜੀ। ਨਹੀਂ ਉਹ ਤੇ ਵੀ ਅੱਜ ਕੱਲ੍ਹ ਸਾਰੀ ਦੁਨੀਆ ਦਵਾਈ ਦੇ ਸਿਰ ਤੇ ਹੀ ਆ।
ਹਾਂਜੀ, ਤੇ ਫਿਰ ਤੁਹਾਨੂੰ ਪਤਾ ਅਸੀਂ ਤੇ ਆਪ ਪਿੰਦਰ ਨੂੰ ਸਮਝਾਉਣ ਡੇ, ਇਹਨੂੰ ਕੁਛ ਹੋ ਗਿਆ ਤੇ ਕੀ ਕਰਾਂਗੇ।
ਨਹੀਂ ਨਹੀਂ, ਭੈਣ ਜੀ ਨੂੰ ਕਿਉਂ ਗੁੱਸਾ ਨਾ ਕਿਸੇ ਗੱਲ ਦਾ ਕਰਨ ਤੇ ਨਾ ਭਰਮੀ ਕਰਨ, ਕੋਈ ਨਹੀਂ ਆਪਣੇ ਘਰ ਹੀ ਇਹਨੇ ਜਾਣਾ ਵਾ, ਅਸੀਂ ਇੱਥੇ ਦਾ ਕਿਹੜਾ ਚਾਰ ਪਾਉਣਾ ਵਾ ਇੱਥੇ। ਨਾਲੇ ਪੁੱਤ ਹੁਣ ਸਾਰੇ ਚਾਚੇ ਤਾਏ ਤੇਰੇ ਆ- ਆਨੇ ਬਹਾਨੇ ਆਉਂਦੇ ਆ ਤੇ ਜਦੋਂ ਆਉਂਦੇ ਆ ਤੇ ਇੱਥੇ ਬੈਠੀ ਹੁੰਦੀ ਆ ਤੇ ਮੈਨੂੰ ਹਿਸਾਬ ਲੱਗ ਜਾਂਦਾ ਵੀ ਵਿੱਚੋਂ ਖੁਸ਼ ਨੇ। ਤੈਨੂੰ ਪਤਾ ਸ਼ਰੀਕਾ ਤੇ ਅੱਗੇ ਮੌਕਾ ਲੱਭਦਾ।
ਤੇ ਸਾਡੇ ਨਾਲ ਵੀ ਪਿੰਡ ਇਹੋ ਕੁਛ ਹੀ ਹੋਣ ਡਿਆ, ਪਰ ਇਹ ਆ ਕਿ ਸਾ ਮੇਰੇ ਮਾਂ ਪਿਓ ਨੇ ਇਹ ਕੰਮ ਪਹਿਲਾਂ ਕਦੀ ਵੇਖਿਆ ਨਹੀਂ, ਸਾਂਝੇ ਪਰਿਵਾਰ ਚੋਂ ਆਏ ਸੀ।
ਹੈਂ। ਫੇਰ
ਜਿੱਦਾਂ ਸਾਡੇ ਮਤਲਬ ਬਜ਼ੁਰਗਾਂ ਨੇ ਸਾਨੂੰ ਕਰ ਦਿੱਤਾ ਬਟਵਾਰਾ, ਉੱਦਾਂ ਹੀ ਅਸੀਂ ਅੱਡ ਹੋ ਗਏ ਹਾਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਵੇਖੀ। ਪਰ ਹੁਣ ਆਹ ਵੱਖਰਾ ਜਿਹਾ ਕੰਮ ਦਿਖਣ ਡਿਆ ਤੇ ਉਹ ਵੀ ਢਿੱਲੀ ਰਹਿੰਦੀ ਆ, ਤੇ ਫਿਰ ਅਸੀਂ ਤੇ ਆਪ ਸਮਝਾਉਣ ਡਿਆ ਕਿ ਪਿੰਦਰਾ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤੇ ਕਿੱਧਰ ਨੂੰ ਜਾਣਾ ਦੱਸ।
ਚੱਲ ਪੁੱਤ ਇੱਕ ਵਾਰੀ ਰਲ ਮਿਲ ਕੇ ਤੁਸੀਂ ਇਹਨੂੰ ਖੜੋ, ਗਾਂਹ ਨੀ ਮੌਕਾ ਆਉਣ ਦਿੰਦੀ।
ਨਾਲੇ ਇਹ ਆ ਨਾ ਦੋਵਾਂ ਘਰਾਂ ਦੀ ਬਦਨਾਮੀ ਆ।
ਹਾਂਜੀ।
ਹਾਂ ਤੇ ਬਿਲਕੁਲ।
ਰਿਸ਼ਤੇਦਾਰੀ ਵਧੀਆ ਚੱਲੇ, ਸਾਰੇ ਖੁਸ਼ ਹੋਣ ਆਉਣ ਜਾਣ, ਫੇਰ ਹੀ ਗੱਲ ਬਣਦੀ ਆ। ਠੀਕ ਆ ਕਿ ਨਹੀਂ?
ਹਾਂਜੀ।
ਨਹੀਂ, ਹੁਣ ਸਾਨੂੰ ਮੰਮੀ ਨੇ ਇਸੇ ਕਰਕੇ ਭੇਜਿਆ ਸੀਗਾ ਵੀ ਕੋਈ ਗੱਲ ਨਹੀਂ, ਤੁਸੀਂ ਗੱਲ ਕਰਕੇ ਆਇਓ ਤੇ ਨਾਲੇ ਇਹ ਸਮਝ ਜਾਵੇ ਤੇ ਕੋਈ ਨਹੀਂ, ਇਹਨੂੰ ਲੈਣ ਆਵਾਂਗੇ। ਹੁਣ ਮੰਮੀ ਆਊਗੀ ਲੈਣ ਨਾਲੇ ਤੇ ਨਾਲੇ ਪਿੰਦਰ ਭਾਜੀ ਆਉਣਗੇ।
ਹੁਣ ਇਹਨੂੰ ਚੰਗੀ ਤਰ੍ਹਾਂ ਕਹਿ ਰਹੀ ਕੁੜੀ ਨੂੰ, ਕੋਈ ਕੱਲ ਨੂੰ ਮਾੜੀ ਚੰਗੀ ਗੱਲਬਾਤ ਨਾ ਕਰੇ।
ਅੱਗੇ ਤੋਂ ਕੋਈ ਗਲਤੀ ਨਾ ਕਰੇ।
ਨਹੀਂ ਬਾਬਾ, ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਿਹਾ ਤਾਂ ਵੀ ਹੁਣ ਉਹਨੇ ਕੋਈ ਗੱਲਬਾਤ ਨਹੀਂ ਕਰਨੀ, ਉਹਨੂੰ ਵੀ ਠੋਕਰ ਜੀ ਲੱਗ ਗਈ ਹੈ।
ਮੰਮੀ, ਪਿੰਦਰ ਭਾਜੀ ਨੇ ਆਖਰੀ ਵਾਰੀ ਇਹਨੂੰ ਮਾਫ ਕਰਨਾ ਵਾ, ਬਾਅਦ ਚ ਨਹੀਂ ਉਹਨਾਂ ਨੇ ਕਰਨਾ ਇਹਨੂੰ। ਇਹ ਨਾ ਹੋਵੇ ਕਿ ਉੱਥੇ ਜਾ ਕੇ ਫਿਰ ਇਹ ਉਹੀ ਲੱਛਣ ਫੜ ਲਵੇ।
ਚੱਲ ਇੱਕ ਵਾਰੀ ਮੈਂ ਫੇਰ ਤੇਰੇ ਸਾਹਮਣੇ ਗੱਲ ਕਰਕੇ ਵੇਖਾਂਗੀ, ਐਡੀ ਵੀ ਨਹੀਂ ਗੱਲ, ਹੁਣ ਸਮਝੇਗੀ, ਸਮਝਣਾ ਹੀ ਪੈਣਾ ਵਾ।
ਨਹੀਂ, ਕੋਈ ਨਹੀਂ, ਤੁਸੀਂ ਆਪਣੇ ਤੌਰ ਤੇ ਸਮਝਾਇਓ, ਮੈਨੂੰ ਤਾਂ ਉਹ ਸਮਝਦੀ ਕੁਛ ਨੀ ਗੀ।
ਕੋਈ ਨਹੀਂ ਪੁੱਤ, ਤੈਨੂੰ ਵੀ ਓਦਾਂ ਹੀ ਸਮਝੇਗੀ।
ਉਹ ਕੋਈ ਨਹੀਂ ਪੁੱਤ, ਤੂੰ ਗੁੱਸਾ ਨਾ ਕਰ, ਤੂੰ ਵੱਡੀ ਆ ਨਾ, ਤੇਰਾ ਵੱਡਿਆਂ ਵਾਲਾ ਹੀ ਥਾਂ ਰਹੂਗਾ, ਫਿਕਰ ਨਾ
ਹਾਂਜੀ।
ਵੇਖੋ ਉਹ ਨੌਕਰੀ ਜਾਂਦਾ, ਸਾਰਾ ਕੁਝ ਇਹਨੂੰ ਹੀ ਲਿਆ ਕੇ ਦੇਣਾ ਉਹਨੇ, ਕਿੱਥੇ
ਕਰ ਤੂੰ।
ਨਹੀਂ ਨਹੀਂ ਪੁੱਤ, ਉਹ ਕਮਾਈ ਉਹਨੇ ਕਿਹਨੂੰ ਦੇਣੀ, ਆਪਣੇ ਜੀਆਂ ਨੂੰ ਦੇਣੀ ਉਹਨੇ।
ਜਾਣਾ ਫਿਰ?
ਨਾਲੇ ਉੱਥੇ ਕਿਹੜਾ ਘਾਟਾ ਕਿਸੇ ਗੱਲ ਦਾ, ਸਾਰਾ ਕੁਝ ਤਾਂ ਪ੍ਰਮਾਤਮਾ ਨੇ ਦਿੱਤਾ ਵਾ।
ਆਹੋ, ਇਹੋ ਤੇ ਗੱਲ ਕਰੀਦੀ ਆ ਬਸ।
ਤੇ ਬੰਦਾ ਉਹਦਾ ਸ਼ੁਕਰ ਕਰੇ ਤਾਂ ਆਰਾਮ ਨਾਲ ਦੋ ਫੁਲਕੇ ਖਾਈ ਜਾਵੇ।
ਕੋਈ ਗੱਲ ਨਹੀਂ, ਸਮਝ ਜੂਗੀ ਨਾ, ਨਿਆਣੀ ਥੋੜੀ ਆ,
ਹਾਂ, ਸਮਝੀ ਜੂਗੀ ਤਾਂ ਵਧੀਆ ਗੱਲ ਆ।
ਕੋਈ ਗੱਲ ਨਹੀਂ, ਸਮਝ ਜਾਣਾ।
ਆਲੋ ਚਾਹ।
ਨਾ ਪੁੱਤ, ਆਹ ਕੁਰਸੀ ਲੈ ਆ, ਤੂੰ ਵੀ ਬਹਿ ਕੇ ਆਪਣੀ ਭੈਣ ਨਾਲ ਕੋਈ ਗੱਲਬਾਤ ਕਰ ਲੈ।
ਲਿਆਉਣੀ ਮੰਮੀ।
ਆ ਜਾ ਇੱਥੇ ਆ ਜਾ।
ਪੁੱਤ, ਤੇਰੀ ਹੁਣ ਵੱਡੀ ਭੈਣ ਆਈ ਆ, ਨਾਲ ਭਾਜੀ ਆਏ ਆ, ਤੇ ਹੁਣ ਸਾਰੀ ਗੱਲਬਾਤ ਹੋ ਗਈ ਆ। ਉਹ ਤੇ ਤੈਨੂੰ ਲੈਣ ਆਉਣਗੇ ਤੇ ਕੋਈ ਮਾੜੀ ਚੰਗੀ ਨਾ ਕਰੀ ਤੇ ਚੁੱਪ ਕਰਕੇ ਆਪਣੇ ਘਰ ਜਾ। ਧੀਆਂ ਆਪਣੇ ਘਰ ਹੀ ਫੱਬਦੀਆਂ ਨੇ, ਮਾਂ ਪਿਓ ਦੇ ਘਰ ਨਹੀਂ ਫੱਬਦੀਆਂ ਹੁੰਦੀਆਂ।
ਜਿਹੜੀ ਗੱਲ ਤੁਸੀਂ ਇਹਨੂੰ ਇੱਥੇ ਸਮਝਾਉਣ ਡਏ ਨਾ, ਮੈਂ ਇਹਨੂੰ ਉੱਥੇ ਸਮਝਾਉਂਦੀ ਸੀਗੀ, ਪਰ ਇਹ ਸਮਝ ਨਹੀਂ ਲੱਗਦੀ।
ਜੱਸ ਦੀਦੀ, ਅੰਦਰ ਆਇਓ, ਮੇਰੀ ਗੱਲ ਸੁਣਿਓ ਇੱਕ।
ਚਾਹ ਤੇ ਪੀ ਲੈ ਪੁੱਤ।
ਕੋਈ ਨਹੀਂ, ਮੈਂ ਲੈ ਲੈਂਦੀ, ਨਾਲ ਹੀ ਪੀ ਲੈਂਦੀ।
ਠੀਕ ਆ।
ਚਾਹ ਤੇ ਪੀ ਲਾ ਆਪਣੀ।
ਕੋਈ ਨਹੀਂ ਕੋਈ ਨਹੀਂ, ਮੈਂ ਪੀਣੀ ਆ ਬਾਅਦ ਚ।
ਠੰਡੀ ਹੋ ਜਾਣੀ ਆ।
ਕੋਈ ਨਹੀਂ, ਗਰਮ ਕਰ ਲਾਂਗੇ ਬਾਅਦ ਚ।
ਮੇਰੀ ਗੱਲ ਸੁਣ, ਉੱਥੇ ਮੈਨੂੰ ਕੋਈ ਚਾਹੁੰਦਾ ਵੀ ਹੈਗਾ ਵਾ ਕਿ ਇਹ ਵਾਪਸ ਆਏ ਜਾਂ ਆਪਣੇ ਕੋਲੋਂ ਹੀ ਤੁਸੀਂ ਆ ਗਏ ਜੇ?
ਨਾ ਤੈਨੂੰ ਕੋਈ ਫਰਕ ਵੀ ਪੈਂਦਾ ਵਾ ਇਸ ਗੱਲ ਦਾ ਕਿ ਉੱਥੇ ਆਉਣ- ਚਾਹੁੰਦੇ ਆ ਕਿ ਨਹੀਂ ਤੂੰ ਆਵੇਂ ਕਿ ਨਾ? ਪਰ ਇਹ ਗੱਲ ਆ ਕਿ ਹੁਣ ਉੱਥੇ ਤਾਂ ਇੱਦਾਂ ਦਾ ਕੋਈ ਨਹੀਂ ਹੈਗਾ ਸਿਸਟਮ ਕਿ ਉਹ ਤੈਨੂੰ ਨਹੀਂ ਚਾਹੁੰਦੇ ਕਿ ਤੂੰ ਉੱਥੇ ਵਾਪਸ ਨਾ ਆਵੇਂ। ਸਾਰੇ ਚਾਹੁੰਦੇ ਆ, ਕਿਉਂਕਿ ਇੰਨਾ ਕਰਦੇ ਉਹ ਤੇਰਾ, ਮੰਮੀ ਨੇ ਆਪ ਮੰਗ ਕੇ ਰਿਸ਼ਤਾ ਲਿਆ ਸੀ ਤੇਰਾ। ਤੇਰੀ ਤਾਂ ਸਗੋਂ ਟੌਰ ਸੀਗੀ, ਤੂੰ ਤਾਂ ਆਪਣੀ ਟੌਰ ਆਪ ਖਰਾਬ ਕੀਤੀ ਆ।
ਤੇ ਪਿੰਦਰ ਯਾਦ ਕਰਦੇ ਹੁੰਦੇ ਆ?
ਤੇ ਕਰਦੇ ਹੀ ਆ, ਹੋਰ ਕਰਦੇ ਨਹੀਂਗੇ? ਤੂੰ ਉਹਨਾਂ ਦੀ ਘਰ ਵਾਲੀ ਆ, ਉਹ ਹੁਣ ਤੈਨੂੰ ਨਹੀਂ ਯਾਦ ਕਰਨਗੇ ਤੇ ਕਿਹਨੂੰ ਕਰਨਗੇ? ਉਹਨਾਂ ਦਾ ਘਰ ਖਰਾਬ ਹੋ ਗਿਆ, ਉਹਨਾਂ ਨੂੰ ਟੈਨਸ਼ਨ ਨਹੀਂ ਹੈਗੀ? ਤੈਨੂੰ ਤਾਂ ਪਤਾ ਨਹੀਂ ਹੈਗੀ ਕਿ ਨਹੀਂ ਹੈਗੀ, ਉਹਨਾਂ ਦੇ ਤੇ ਮੂੰਹ ਤੋਂ ਸਾਫ਼ ਪਤਾ ਲੱਗਦਾ ਆ। ਨਾਲੇ ਇੰਨਾ ਵਧੀਆ ਤੈਨੂੰ ਮੁੰਡਾ ਮਿਲਿਆ ਤੇ ਤੂੰ ਫਿਰ ਵੀ ਇਹ ਕੰਮ ਕਰਦੀ ਚੰਗੀ ਨਹੀਂ ਲੱਗਦੀ ਹੈਗੀ।
ਨਾ, ਪਰ ਮੇਰੀ ਇੱਕ ਗੱਲ ਸੁਣ ਲਓ, ਉੱਥੇ ਜਾ ਕੇ ਉਹਨਾਂ ਨੇ ਵੀ ਕਹਿ ਦਿਓ ਕਿ ਮੇਰੇ ਨਾਲ ਉੱਚੀ ਆਵਾਜ਼ ਨਾ ਬੋਲਿਆ ਕਰਨ, ਮੇਰੇ ਨਾਲ ਵਿਤਕਰਾ ਨਾ ਕਰਿਆ ਕਰਨ, ਫਿਰ ਮੈਂ ਉੱਥੇ ਜਾਣ ਨੂੰ ਤਿਆਰ ਆ। ਤੇ ਜੇ ਉਹਨਾਂ ਨੇ ਪਹਿਲਾਂ ਵਾਲੇ ਕੰਮ ਕਰਨੇ ਆ ਨਾ, ਤੇ ਫਿਰ ਨਹੀਂ ਮੈਂ ਜਾਣਾ ਹੈਗਾ।
ਹਾਂ, ਉਹ ਕੋਈ ਏਦਾਂ ਦਾ ਕੰਮ ਨਹੀਂ ਕਰਦੇ ਹੈਗੇ।
ਹੈ ਨੀ, ਮੈਂ ਤੇਰੇ ਚਪੇੜ ਮਾਰਨੀ, ਅਜੇ ਵੀ ਤੇਰੀ ਜ਼ੁਬਾਨ ਚੱਲਣ ਡਈ ਆ। ਜਦੋਂ ਮੈਂ ਨਹੀਂ ਕੋਈ ਗੱਲਬਾਤ ਕਰਦੀ ਤੇ ਤੂੰ ਕੌਣ ਹੋਏ ਕਰਨ ਵਾਲੀ?
ਮੰਮੀ ਤੁਸੀਂ ਏਦਾਂ ਨਾ ਏਦਾਂ ਨਾ ਕਰੋ ਤੁਸੀਂ, ਸਿਆਣੀ ਹੋਈ ਆ, ਉਹਨੂੰ ਆਪਣੇ ਆਪ ਸਮਝ ਲੱਗ ਜਾਣੀ ਆ।
ਕਿੱਦਾਂ ਇਹਦੀ ਕੈਂਚੀ ਚੱਲਦੀ ਆ।
ਕੋਈ ਨਹੀਂ ਤੁਸੀਂ
ਇਹ ਤਾਂ ਇੱਥੇ ਨਹੀਂ ਹਟਣੀ, ਉੱਥੇ ਹਟੇਗੀ।
ਕੋਈ ਨਹੀਂ ਕੋਈ ਨਹੀਂ, ਹਟ ਜਾਣਾ ਵਾ ਉਹਨੇ।
ਜੇ ਇਹਨੇ ਉੱਥੇ ਉਨੀ ਇੱਕੀ ਕੀਤੀ, ਉੱਥੇ ਇਹਨੂੰ ਵੱਢ ਕੇ ਨਾ ਤੇ ਨਹਿਰ 'ਚ ਸੁੱਟ ਕੇ ਆਇਓ ਤੇ ਮੈਨੂੰ ਨਾ ਦੱਸਿਓ, ਮੈਂ ਨਹੀਂ ਕੋਈ ਗੱਲ ਕਰਦੀ ਹੈਗੀ।
ਨਹੀਂ ਨਹੀਂ, ਉਹਨੇ ਸਮਝ ਜਾਣਾ ਵਾ, ਸਿਆਣੀ ਆ, ਕੋਈ ਨਹੀਂ।
ਉਹ ਤਾਂ ਉਹ ਤਾਂ ਫਿਰ ਵੀ ਚੰਗੀ ਆ, ਇੰਨਾ ਕੁਛ ਉਹਦੇ ਨਾਲ ਵਿਚਾਰੀ ਨਾਲ ਮੈਂ ਕਰਦੀ ਰਹੀ ਆ ਤੇ ਫਿਰ ਵੀ ਤੇਰਾ ਘਰ ਵਸਾਉਣ ਵਾਸਤੇ ਆਈ ਆ। ਕੋਈ ਸਿਆਣੀ ਬਣ, ਕੋਈ ਆਪਣਾ ਦਿਮਾਗ ਸੋਚ ਵੀ ਮੇਰੇ ਤੋਂ ਵੱਡੀ ਆਈ ਆ।
ਮੈਂ ਤੇ ਮੰਮੀ ਉਹਦੇ ਨਾਲ ਕੁਝ ਵੀ ਨਹੀਂ ਕਰਦੀ ਹੁੰਦੀ। ਤੁਸੀਂ ਮੇਰੇ ਮਨ ਵਿੱਚ ਨਾ ਜ਼ਹਿਰ ਭਰਿਆ ਸੀ ਇਹਦੇ ਬਰਖਲਾਫ ਕਿ ਉਹਦੇ ਨਾਲ ਏਦਾਂ ਕਰਿਆ ਕਰ ਤੇ ਉਦਾਂ ਕਰਿਆ ਕਰ। ਤੁਹਾਡੇ ਕਹਿਣ ਕਰਕੇ ਮੈਨੂੰ ਮਾਸਾ ਨਹੀਂ ਚੰਗੀ ਲੱਗਦੀ ਹੁੰਦੀ, ਨਹੀਂ ਤੇ ਮੈਂ ਕਦੇ ਨਹੀਂ ਉਹਨੂੰ ਮਾੜੀ ਸਮਝਿਆ, ਆਪਣੀ ਵੱਡੀ ਭੈਣ ਸਮਝਦੀ ਹੁੰਦੀ ਹਾਂ।
ਪਰ ਜਿਹੜੀਆਂ ਜੇ ਜਿਹੜੀਆਂ ਗੱਲਾਂ ਗਲਤੀਆਂ ਹੋ ਗਈਆਂ ਨਾ ਸਾਡੇ ਕੋਲ, ਉਹਨਾਂ ਤੇ ਹੁਣ ਪਾਣੀ ਪਾਓ ਤੇ ਗਾਂਹ ਆਪਣੀ ਜ਼ਿੰਦਗੀ ਚੰਗੀ ਚੰਗੀ ਜੀਓ। ਕੋਈ ਗੱਲਬਾਤ ਨਹੀਂ ਇਹਨੂੰ ਕਰਨੀ। ਤੂੰ ਵੀ ਆਪਣੀ ਨਿੱਕੀ ਭੈਣ ਸਮਝੀ, ਇਹ ਤੈਨੂੰ ਵੱਡੀ ਸਮਝੂਗੀ। ਜੇ ਤੈਨੂੰ ਕੋਈ ਗੱਲ ਕਰੇ ਨਾ, ਮੈਨੂੰ ਫੋਨ ਕਰਕੇ ਦੱਸੀ, ਵੇਖੀ ਇਹਦਾ ਮੈਂ ਇਲਾਜ ਕਰਦੀ ਕਿੱਦਾਂ।
ਮੰਮੀ, ਮੇਰੇ ਦਿਲ 'ਚ ਕੋਈ ਗੱਲ ਨਹੀਂ ਹੈਗੀ, ਨਾ ਤੁਹਾਡੇ ਲਈ ਤੇ ਨਾ ਉਹਦੇ ਲਈ। ਮੇਰੇ ਲਈ ਤਾਂ ਤੁਸੀਂ ਮੇਰੀ ਮਾਂ ਵਾ ਤੇ ਉਹ ਮੇਰੀ ਭੈਣ ਆ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਹੁਣ ਇਹ ਸਮਝ ਜਾਵੇ, ਹੁਣ ਉੱਥੇ ਸਹੀ ਤਰੀਕੇ ਨਾਲ ਰਵੇ।
ਪੁੱਤ, ਮੈਂ ਵੀ ਮੈਂ ਵੀ ਤੇਰੇ ਨਾਲ ਬੜੀਆਂ ਗਲਤੀਆਂ ਕਰਦੀ ਨਹੀਂ, ਮੇਰੀ ਧੀ ਮਾਫ ਕਰਦੀ ਤੇ ਰਲ ਮਿਲ ਕੇ ਰਿਹਾ ਕਰੋ ਸਹੁਰੇ ਆਪਣੇ, ਚੰਗਾ?
ਨਹੀਂ ਨਹੀਂ, ਕੋਈ ਗੱਲ ਨਹੀਂ ਤੁਸੀਂ ਉ-
ਪੁੱਤ, ਸਾਡੀ ਵੀ ਇੱਥੇ ਬਦਨਾਮੀ ਆ, ਹੁਣ ਇਹ ਆਣ ਕੇ ਬੈਠੀ ਏ ਤੇ ਜੇ ਹੁਣ ਤੂੰ ਨਾ ਨਾ ਉੱਥੇ ਵਿਆਹੀ ਹੁੰਦੀ ਤੇ ਹੋ ਸਕਦਾ ਇਹਦਾ ਘਰ ਵਸਦਾ ਹੀ ਨਾ।
ਹਾਂਜੀ।
ਤੇਰੇ ਕਰਕੇ ਇਹਦਾ ਵੀ ਘਰ ਬਚਿਆ ਰਹਿ ਜੇ।
ਨਹੀਂ ਨਹੀਂ, ਕੋਈ ਨਹੀਂ, ਬਸ ਉੱਥੇ ਵਧੀਆ ਤਰੀਕੇ ਨਾਲ ਰਵੇ, ਜਿੱਦਾਂ ਉਹ ਕਹਿੰਦੇ ਆ ਉੱਦਾਂ ਕਰ ਲਿਆ ਕਰੇ। ਇੰਨਾ ਇਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਉੱਥੇ, ਪੁੱਛ ਲਓ ਇਹਨੂੰ ਜੇ ਕੋਈ ਕਮੀ ਹੋਵੇ ਤਾਂ।
ਜੇ ਤੈਨੂੰ ਕਿਸੇ ਗੱਲ ਦਾ ਨਾ ਨਾ ਪਤਾ ਲੱਗੇਗਾ, ਆਪਣੀ ਭੈਣ ਨੂੰ ਪੁੱਛ ਲਈਦਾ ਹੁੰਦਾ। ਭੈਣਾਂ ਨੇ ਥੋੜਾ ਗਾਂਹ ਕਿਸੇ ਨੂੰ ਦੱਸਣਾ ਵੀ ਮੇਰੀ ਭੈਣ ਨੂੰ ਇਹ ਕੰਮ ਦਾ ਨਹੀਂ ਪਤਾ। ਜਦੋਂ ਦਿਨ ਕੱਢਣੇ ਹੋਣ ਨਾ, ਉਦੋਂ ਨਿਉ ਕੇ ਬੜਾ ਟਾਈਮ ਵਧੀਆ ਕੱਢ ਲਈਦਾ ਵਾ। ਏਦਾਂ ਨਹੀਂ ਕਰੀਦਾ ਵੀ ਹਰ ਵੇਲੇ ਸੜੇ ਮੱਥੇ ਰਹਿਣਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ।
ਤੇ ਹੁਣ ਮੇਰੀ ਗੱਲ ਸੁਣ, ਹੁਣ ਅਸੀਂ ਤਾਂ ਚੱਲ ਜਾਣਾ ਵਾ ਤੇ ਮੰਮੀ ਤੇ ਪਿੰਦਰ ਆਉਣਗੇ ਤੈਨੂੰ ਲੈਣ, ਤੇ ਤੂੰ ਵਧੀਆ ਤਰੀਕੇ ਨਾਲ ਉਹਨਾਂ ਨਾਲ ਬੋਲੀ ਤੇ ਮਾਫੀ ਮੰਗ ਲਈ ਇੱਕ ਵਾਰੀ ਮੰਮੀ ਕੋਲੋਂ ਤੇ ਆ ਜੀ ਵਾਪਸ ਘਰ।
ਠੀਕ।
ਪੁੱਤ, ਉਹਦੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਆ।
ਠੀਕ ਆ ਨਾ?
ਜੇ ਮੈਂ ਤੈਨੂੰ ਗੁੱਸੇ ਹੁੰਦੀ ਆ ਤੇ ਮੈਂ ਤੇਰੇ ਨਾਲ ਫੇਰ ਬੋਲਦੀ ਆ, ਤੂੰ ਵੀ ਮੇਰੇ ਨਾਲ ਬੋਲਦੀ। ਜਿਹੜੀ ਸੱਸ ਹੁੰਦੀ ਉਹ ਵੀ ਮਾਂ ਹੁੰਦੀ, ਉਹ ਸਗੋਂ ਅਸਲੀ ਮਾਂ ਉਹ ਹੀ ਹੁੰਦੀ ਆ।
ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਆਪਣੀਆਂ ਮਾਵਾਂ ਨੇ ਸਦਾ ਨਹੀਂ ਨਾਲ ਬੈਠੀਆਂ ਰਹਿਣਾ ਹੁੰਦਾ। ਤੇ ਕਰ ਲਓ ਦੋਵੇਂ ਜਣੀਆਂ ਗੱਲਾਂ ਬਾਤਾਂ, ਮੈਂ ਵੇਖਾਂ ਪ੍ਰਾਹੁਣੇ ਲੱਗੇ ਹਾਂ, ਜਾਵਾਂ ਘੜੀ ਕੁ।
ਹਾਂਜੀ, ਕੋਈ ਨਹੀਂ।
ਪੀ ਲਓ ਤੁਸੀਂ ਵੀ ਚਾਹ, ਤੁਹਾਡੀ ਚਾਹ ਠੰਡੀ ਹੋ ਗਈ ਹੋਣੀ ਹੈ।
ਕੋਈ ਨਹੀਂ, ਮੈਂ ਪੀ ਲੈਂਦੀ ਹਾਂ। ਤੇ ਤੈਨੂੰ ਹੁਣ ਮੇਰੀ ਗੱਲ ਸਮਝ ਆ ਗਈ ਹੈ ਨਾ?
ਹਾਂ, ਲੱਗ ਗਈ ਸਮਝ, ਕੋਈ ਗੱਲ ਨਹੀਂ।
ਕੋਈ ਨਹੀਂ, ਹੁਣ ਅਸੀਂ ਜਾਂਦੇ ਹਾਂ ਘਰ ਤੇ ਜਾ ਕੇ ਗੱਲ ਕਰਾਂਗੇ ਸਾਰੀ, ਤੇ ਪਿੰਦਰ ਭਾਜੀ ਆਉਣਗੇ ਲੈਣ, ਤੇ ਵਧੀਆ ਤਰੀਕੇ ਨਾਲ ਗੱਲ ਕਰਕੇ ਤੇ ਆ ਜੀ ਘਰ ਵਾਪਸ, ਠੀਕ ਆ?
ਠੀਕ ਆ।
ਚੱਲ ਠੀਕ ਆ ਫਿਰ।
ਹਾਏ ਹਾਏ, ਗਏ ਤੇ ਹੈਗੇ ਜੱਸ ਹੁਣੀ। ਰੱਬ ਕਰੇ ਨਵ ਆਪਣੇ ਘਰ ਆ ਜੇ ਤੇ ਚੱਲ ਮੇਰੇ ਪੁੱਤ ਦਾ ਘਰ ਬਚ ਜੇ। ਮੈਂ ਤੇ ਕਹਿੰਨੀ ਆ ਇਹਦੀ ਮਾਂ ਦੇ ਮਨ 'ਚ ਕਿਤੇ ਮਿਹਰ ਪਈ ਆ, ਤਾਂ ਹੀ ਉਹਨੇ ਆਪ ਫੋਨ ਕੀਤਾ ਵਾ। ਕੁੜੀ ਨਹੀਂ ਮਾੜੀ, ਕੁੜੀ ਤੇ ਬੜੀ ਚੰਗੀ ਸੀ, ਪਰ ਕਸੂਰ ਸਾਰਾ ਹੀ ਇਹਦੀ ਮਾਂ ਦਾ ਸੀਗਾ। ਚੱਲ ਤਾਂ ਵੀ ਚੰਗਾ ਵਾ, ਹੁਣ ਆਪੇ ਫੋਨ ਕੀਤਾ ਵਾ, ਹੋ ਸਕਦਾ ਵਾ ਸਹੀ ਹੋਈ ਗਈ ਹੋਵੇ। ਚੱਲ
ਉਹ ਕੀ ਕੱਲੀ ਗੱਲਾਂ ਕਰੀ ਜਾਣ ਡਈ, ਕੀ ਹੋਇਆ ਵਾ?
ਗੱਲਾਂ ਕਾਹਦੀਆਂ ਕਰਨੀਆਂ ਵਾ, ਮੈਂ ਤੇ ਨਾ ਉਦੋਂ ਦੀ ਵੇਖਣ ਡਈ ਆ ਵੀ ਜੱਸ ਹੁਣੀ ਗਏ ਆ ਜਨਾਬ ਨੂੰ ਲੈਣ, ਤੇ ਚੱਲ ਪਰਮਾਤਮਾ ਸੱਚੇ ਪਾਤਸ਼ਾਹ ਹੁਣ ਸਭ ਕੁਝ ਵਧੀਆ ਵਧੀਆ ਕਰ ਜੇ ਤੇ ਨਵ ਆਪਣੇ ਘਰ ਆ ਜੇ ਤੇ ਸਾਡੇ ਪੁੱਤ ਦਾ ਘਰ ਵਸ ਜੇ।
ਹੈਂ? ਹੂੰ। ਉਹ ਚੱਲ ਯਾਰ, ਆ ਹੀ ਜਾਣਾ ਵਾ। ਅਸੀਂ ਜੀਵਨ ਕਿਹਦਾ ਮਾੜਾ ਕਦੀ ਕੀਤਾ ਵਾ? ਹੈਂ? ਤੇ ਕੋਈ ਗੱਲ ਨਹੀਂ, ਜੋ ਮਾਲਕ ਕਰੂ ਚੰਗਾ ਕਰੂਗਾ। ਕੋਈ ਨਹੀਂ, ਆ ਜਾਣਾ ਨਿਆਣਿਆਂ ਨੇ, ਐਵੇਂ ਨਾ ਫਿਕਰ ਕਰੀ ਜਾ।
ਮਾੜਾ ਤਾਂ ਨਹੀਂ ਕੀਤਾ, ਪਰ ਇੱਕ ਗੱਲ ਵਾ ਨਾ, ਹੁਣ ਨਵ ਦੀ ਮਾਂ ਨੂੰ ਸਮਝਣਾ ਚਾਹੀਦਾ ਵਾ ਹਨਾ ਵੀ ਮੈਂ ਆਪਣੀ ਧੀ ਵਿਆਹਤੀ ਆ ਤੇ ਉਹਦੀ ਜ਼ਿੰਦਗੀ ਬਰਬਾਦ ਨਾ ਕਰਾਂ।
ਹੂੰ ਹੂੰ ਹੂੰ
ਮੈਂ ਧੀਆਂ ਜਦੋਂ ਵਿਆਹੀਏ ਨਾ, ਉਹ ਆਪਣੇ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ ਵਾ। ਪੇਕੇ ਆਉਣ ਤੇ ਸਿਰਫ ਮਿਲਣ ਗਿਲਣ ਆਉਣ, ਕਿਉਂਕਿ ਲੋਕੀ ਜਿਹੜੇ ਆ ਉਹ ਬਰਦਾਸ਼ਤ ਕਰਦੇ, ਮੁੜ ਕੇ ਲੋਕੀ ਤੇ ਗੱਲਾਂ ਡੈ ਪੈਂਦੇ ਆ ਕਰਨ, ਝੱਟ ਮਿਹਣੇ ਮਾਰਨ ਡੈ ਪੈਂਦੇ ਆ, ਲੈ ਨੀ ਆਈ ਨੂੰ ਚਾਰ ਦਿਨ ਹੋ ਗਏ ਆ, ਪੰਜ ਦਿਨ ਹੋ ਗਏ, ਗਈ ਕਿਉਂ ਨਹੀਂ, ਸਹੁਰੇ ਕੋਈ ਗੱਲ ਹੋ ਗਈ ਹੋਣੀ ਆ। ਪਿੰਡ ਵਿੱਚ ਲੋਕਾਂ ਨੇ ਜੀਣਾ ਹਰਾਮ ਕਰਤਾ ਹੋਣਾ ਇਹਦੀ ਮਾਂ ਦਾ।
ਉਹ ਗੱਲ ਤਾਂ ਸੁਣ, ਜੇ ਤਾਂ ਜਨਾਨੀ ਦਾ ਦਿਮਾਗ ਕੰਮ ਕਰਦਾ ਹੋਊਗਾ ਤੇ ਘਲਾ ਦੂਗੀ, ਠੀਕ ਨਹੀਂ?
ਨਹੀਂ ਨਹੀਂ, ਉਹਨੇ ਆਪ ਹੀ ਫੋਨ ਕੀਤਾ ਵਾ, ਮੈਨੂੰ ਤਾਂ ਲੱਗਦਾ ਵਾ ਵੀ ਸੁਧਰ ਗਈ ਆ ਹੁਣ।
ਹੂੰ ਹੈਂ।
ਚੱਲ ਵਾਹਿਗੁਰੂ ਸਭ ਕੋ ਵਧੀਆ ਵਧੀਆ ਹੀ ਕਰੇ। ਹੁਣ ਜਿੰਨਾ ਚਿਰ ਘਰ ਨਹੀਂ ਨਾ ਆਉਂਦੇ, ਉਹਨਾਂ ਚਿਰ ਮੇਰਾ ਤਾਂ ਮਨ ਡਰਨ ਡਿਆ ਵਿੱਚ ਵਿੱਚ।
ਉਹ ਚੱਲ ਕੋਈ ਨਹੀਂ, ਫਿਕਰ ਨਾ ਕਰ, ਆਪੇ ਆ ਜਾਣਾ ਵਾ। ਜੇ ਉਹੋ ਜਿਹੀ ਗੱਲਬਾਤ ਹੁੰਦੀ ਨਾ ਤੇ ਨਿਆਣਿਆਂ ਫੋਨ ਕਰ ਦੇਣਾ ਸੀ ਅਗਲੇ ਨੂੰ, ਠੀਕ ਨਹੀਂ?
ਹਾਂ, ਚੱਲ ਆ ਜਾਣ, ਚੰਗੀ ਗੱਲ ਹੀ ਆ ਜੂਗੀ ਤੇ ਹਨਾ।
ਤੇ ਕੋਈ ਗੱਲ ਨਹੀਂ ਗੀ, ਐਵੇਂ ਫਿਕਰ ਨਾ ਕਰ, ਚਾਹ ਚੂਹ ਬਣਾ ਕੇ ਪੀ।
ਕੋਈ ਨਹੀਂ, ਬਣਾ ਲੈਨੇ, ਠੰਡ ਵੀ ਬੜੀ ਔਂਤਰੀ ਤੇ।
ਆਹੋ, ਚਲਾ ਗਾ ਨਾਲੇ ਮੈਨੂੰ ਘੁੱਟ ਪਿਆਲਾ।
ਚਲੋ।